ਸਵੇਰ ਦਾ ਮਾਹੌਲ ਦੇਖੋ, ਰਾਤ ਪੈ ਗਿਆ ਬਹੁਤ ਜ਼ਿਆਦਾ ਮੀਂਹ, ਹਨੇਰੀ। ਰਾਤ ਵਾਲੀ ਹਨੇਰੀ ਕਰਕੇ ਕੱਪੜਾ ਕੁੱਪੜਾ ਜਿਹਾ ਸਾਰਾ ਉੱਤਰ ਅੱਤਰ ਗਿਆ ਸੀ ਬਾਬੇ ਤੋਂ। ਪੀ ਰਹੇ ਆਪਾਂ ਸਵੇਰ ਦੀ ਦੂਜੀ ਵਾਰ ਵਾਲੀ ਚਾਹ। ਇੱਧਰ ਯਾਰ ਸਾਡੇ ਵਾਲੀ ਮੰਡੀ 'ਚ ਪਟਾਲ ਵਾਲੀ ਹਜੇ ਤੱਕ ਕਣਕ ਪਈ ਹੈ ਹਨਾ। ਆਹ ਦੇਖੋ ਯਾਰ, ਇੱਥੋਂ ਦੀ ਲੰਘਾਂਗੇ ਆਪਾਂ ਹੁਣ, ਇੰਨਾ ਡਰਾਵਣਾ ਜਿਹਾ ਰਸਤਾ ਇਹ। ਆਹ ਦੇਖੋ ਯਾਰ, ਵੱਡੀ ਭਟਾਲ ਤਾਂ ਬਹੁਤ ਜ਼ਿਆਦਾ ਮੀਂਹ ਹੈ। ਭਾਣਜੀ ਯਾਰ, ਉਹ ਪਾਲੀ ਖੜੀ ਹੈ ਅੱਗੇ, ਪਾਲੀ ਲਵੇ ਚੱਲਾਂਗੇ। ਹੈਲੋ ਹੈਲੋ ਨਹੀਂ ਕਰਦਾ ਹੈਲੋ। ਦਵਾਈ ਆਪਾਂ ਨੇ ਲੈ ਲਈ ਆ ਤੇ ਹੁਣ ਚੱਲਦੇ ਆਂ ਵਾਪਸ ਆਪਾਂ ਘਰ ਨੂੰ ਹਨਾ। ਤੇ ਆਹ ਰੱਖਤੀ ਆਪਾਂ ਨੇ ਫਰਿੱਜ 'ਚ ਆਈਸਕ੍ਰੀਮ ਜੰਮਣ ਵਾਸਤੇ। ਧੁੱਪੇ ਧੁੱਪੇ ਆਪਾਂ ਨੇ ਛੇੜ ਲਿਆ ਸਾਈਕਲ। ਆਹ ਰੱਖਤੇ ਤਿੰਨ ਥੈਲੇ ਆਪਾਂ ਨੇ ਤੇ ਇਹਦੇ ਨਾਲ ਜਿਹੜੀ ਦਾਬ ਪੈ ਜੂਗੀ ਇਹ ਸ਼ੀਟਾਂ ਦੇ ਉੱਪਰ। ਸਤਿ ਸ਼੍ਰੀ ਅਕਾਲ, ਮਾਰਨਿੰਗ ਹੋ ਗਈ ਹੈ ਜੀ ਗੁੱਡ ਤੇ ਸਵੇਰ ਦੇ ਵੱਜੇ ਨੇ 7 ਤੇ ਬਲੌਗ ਦੀ ਆਪਾਂ ਕਰਦੇ ਹਾਂ ਸਟਾਰਟਿੰਗ। ਇੱਕ ਨਵੇਂ ਬਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਕੱਲ੍ਹ ਵਾਲੇ ਬਲੌਗ 'ਚ ਤੁਸੀਂ ਦੇਖਿਆ ਹੋਣਾ ਆਪਣੇ ਪਿੰਡ ਦੀ ਕੀਤੀ ਸੀ ਸਾਰੇ ਦੀ ਸੈਰ ਮੇਰੇ ਦੀ, ਤੇ ਸਾਰੀਆਂ ਗਲੀਆਂ ਦਿਖਾਈਆਂ ਤੁਹਾਨੂੰ ਤੇ ਸਾਰੀਆਂ ਇਤਿਹਾਸਕ ਜਗ੍ਹਾ ਦਿਖਾਈਆਂ ਸੀ ਹਨਾ। ਤੇ ਅੱਜ ਵਾਲੇ ਬਲੌਗ ਦੀ ਵੀ ਆਪਾਂ ਸਟਾਰਟਿੰਗ ਕਰਦੇ ਹਾਂ, ਆਜੋ। ਸਵੇਰ ਦਾ ਮਾਹੌਲ ਦੇਖੋ, ਰਾਤ ਪੈ ਗਿਆ ਬਹੁਤ ਜ਼ਿਆਦਾ ਮੀਂਹ, ਹਨੇਰੀ ਤੇ ਮੀਂਹ ਬਹੁਤ ਜ਼ਿਆਦਾ ਸੀ ਤੇ ਸਵੇਰੇ ਸਵੇਰੇ ਠੰਡ ਹੋ ਗਈ ਹੈ ਹੁਣ। ਤੇ ਅਸੀਂ ਟੇਕਣ ਚੱਲੇ ਹਾਂ ਬਾਬੇ ਦੇ ਮੱਥਾ ਤੇ ਉਹ ਜਾ ਰਹੀ ਹੈ ਸਾਹਮਣੇ ਮੰਮੀ ਤੇ ਉਹ ਸਾਡਾ ਆ ਗਿਆ ਬਾਬਾ ਖੇਤ ਵਾਲਾ। ਤੇ ਠੰਡ ਬਹੁਤ ਹੋ ਗਈ ਯਾਰ ਸਵੇਰੇ ਸਵੇਰੇ ਅੱਜ। ਰਾਤ ਹਨੇਰੀ ਕੀ ਹਨੇਰੀ ਸੀ, ਮੀਂਹ ਵੀ ਬਹੁਤ ਜ਼ਿਆਦਾ ਸੀ। ਸਾਡੇ ਤਾਂ ਵੈਸੇ ਥੋੜ੍ਹਾ ਹੀ ਪਿਆ, ਪਰ ਲਵੇ ਲਵੇ ਪਿੰਡਾਂ 'ਚ ਬਹੁਤ ਜ਼ਿਆਦਾ ਪਿਆ। ਆਹ ਦੇਖ ਪਾਣੀ ਖੜ੍ਹ ਗਿਆ ਖਾਲਾਂ 'ਚ। ਰਾਤ ਵਾਲੀ ਹਨੇਰੀ ਕਰਕੇ ਕੱਪੜਾ ਕੁੱਪੜਾ ਜਿਹਾ ਸਾਰਾ ਉੱਤਰ ਅੱਤਰ ਗਿਆ ਸੀ ਬਾਬੇ ਤੋਂ। ਤੇ ਇੱਧਰ ਮੰਮੀ ਕਰ ਰਹੀ ਹੈ ਇਹਨਾਂ ਨੂੰ ਸੈੱਟ। ਖਰਾਬ ਜਿਹੇ ਹੋ ਗਏ ਸਾਰੇ। ਆਹ ਦੇਖੋ, ਹਜੇ ਮੈਨੂੰ ਲੱਗਦਾ ਹਫ਼ਤਾ ਕੀ ਹੋਇਆ ਸਾਨੂੰ ਇੱਧਰ ਬਾਬੇ ਨੂੰ ਸ਼ਿਫਟ ਕਰੇ ਨੂੰ, ਤੇ ਕੱਪੜੇ ਆ ਸਾਰੇ ਹਨੇਰੀ ਨੂੰ, ਰਾਤ ਆਈ ਹਨੇਰੀ ਨਾਲ ਸਾਰੇ ਖਰਾਬ ਹੋ ਗਏ ਇਹ। ਇੱਧਰ ਮੇਰਾ ਹੀ ਚਾਚੇ ਉਹਨੇ ਲਾਤਾ ਇੱਥੇ ਅਮਰੂਦ ਵਾਲਾ ਪੇਡਾ। ਆਹ ਦੇਖੋ, ਵੈਸੇ ਤਾਂ ਮੈਨੂੰ ਲੱਗਦਾ ਗਲਤੀ ਲਾਇਆ, ਇੱਧਰ ਖਾਲ ਆ ਗਿਆ ਨਾ, ਖਾਲ ਵਾਲੇ ਪਾਣੀ ਨਾਲ ਇਹ ਊਂ ਨਾ ਪੱਟ ਪੁੱਟ ਜੇ। ਤੇ ਬਾਬੇ ਕਰਕੇ ਹੀ ਲਾਇਆ ਨਾ, ਉਰੇ ਵੀ ਛਾਂ ਰਿਹਾ ਕਰੂਗੀ। ਰਾਤ ਸਾਡੀ LED ਹਨੇਰੀ ਕਰਕੇ ਇਹਦੀ ਰੇਂਜ ਭੱਜ ਗਈ ਸੈਟ ਟੋਪ ਬਾਕਸ ਦੀ। ਤੇ ਉੱਪਰ ਡੈਡੀ ਚੜ੍ਹ ਰਿਹਾ, ਮੈਨੂੰ ਕਹਿੰਦਾ ਚੈੱਕ ਕਰਕੇ ਦੱਸ, ਆਈ ਨਹੀਂ ਹੈਗੀ। ਹੁਣ ਪੀ ਰਹੇ ਆਪਾਂ ਸਵੇਰ ਦੀ ਦੂਜੀ ਵਾਰ ਵਾਲੀ ਚਾਹ। ਠੰਡੇ ਜਿਹੇ ਮੌਸਮ 'ਚ ਨਾ ਸਵੇਰੇ ਸਵੇਰੇ ਚਾਹ ਪੀਣ ਦਾ ਨਜ਼ਾਰਾ ਹੀ ਵੱਖਰਾ ਹੁੰਦਾ।
A few moments later.
ਇੱਧਰ ਇੱਕ ਡਿਊਟੀ ਹੋਰ ਲੱਗ ਗਈ ਯਾਰ, ਖੰਡੇਬਾਦ ਤੋਂ ਮੇਰਾ ਹੀ ਭਾਣਜੀ ਨੂੰ ਚੜ੍ਹਾ ਕੇ ਲਿਆਉਣਾ ਸਵੇਰੇ ਸਵੇਰੇ, ਕਿਉਂਕਿ 2 ਦਿਨ ਛੁੱਟੀਆਂ ਨੇ ਨਾ ਬਾਹਰ ਤੇ ਐਤਵਾਰ ਦੀਆਂ। ਉਹ ਕਹਿੰਦੇ ਲੈ ਕੇ ਜਾਓ, ਬਾਹਰ 'ਚ ਖੜ੍ਹੇ ਹੈ। ਤੇ ਆਪਾਂ ਚੱਲਦੇ ਹਾਂ ਹੁਣ ਸਕੂਟਰੀ ਤੇ। ਇੱਧਰ ਯਾਰ ਸਾਡੇ ਵਾਲੀ ਮੰਡੀ 'ਚ ਪਟਾਲ ਵਾਲੀ ਹਜੇ ਤੱਕ ਕਣਕ ਪਈ ਹੈ ਹਨਾ। ਆਹ ਦੇਖੋ ਕਿੰਨੀਆਂ ਬੋਰੀਆਂ। ਰਾਤ ਮੀਂਹ ਨਾਲ ਇਹਦਾ ਵੀ ਮਤਲਬ ਬਚਤ ਰਹਿ ਗਈ।
ਆਹ ਦੇਖੋ ਯਾਰ ਕਿੰਨਾ ਕਿੰਨਾ ਪਾਣੀ ਖੜਾਤਾ ਮੀਂਹ ਵਾਲੀ ਰਾਤ ਵਾਲੇ ਨੇ ਹਨਾ ਸੜਕਾਂ ਤੇ। ਆਹ ਦੇਖੋ ਯਾਰ, ਇੱਥੋਂ ਦੀ ਲੰਘਾਂਗੇ ਆਪਾਂ ਹੁਣ, ਇੰਨਾ ਡਰਾਵਣਾ ਜਿਹਾ ਰਸਤਾ ਇਹ ਨਹਿਰ ਉੱਪਰ ਦੀ। ਰਾਤ ਨੂੰ ਤਾਂ ਬੰਦਾ ਊਂ ਹੀ ਡਰ ਜੇ ਇੱਥੇ। ਆਹ ਦੇਖੋ ਯਾਰ, ਵੱਡੀ ਢਾਲ ਤਾਂ ਬਹੁਤ ਜ਼ਿਆਦਾ ਮੀਂਹ ਹੈ, ਪਾਣੀ ਹੀ ਪਾਣੀ ਖੜਿਆ ਸੜਕਾਂ ਤੇ। ਆਹ ਦੇਖੋ, ਇੰਨਾ ਜ਼ਿਆਦਾ ਮੀਂਹ ਪੈ ਗਿਆ, ਸਾਡੇ ਤਾਂ ਹਜੇ ਬਹੁਤ ਘੱਟ ਹੈ। ਲੈ ਬੰਦਾ ਸਾਨੂੰ ਰਸਤੇ 'ਚ ਹੀ ਮਿਲ ਗਿਆ ਨਾ, ਮੈਂ ਤਾਂ ਪਿੰਡ ਜਾਂਦਾ ਸੀ। ਆ ਜਾ, ਸਕੂਲ ਨਹੀਂ ਗਈ ਤੂੰ ਅੱਜ? ਕਾਹਤੋਂ? ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਨਾਨੀ ਕੋਲ ਚੱਲਾਂਗੇ, ਨਾਨੀ ਕੋਲ, ਨਾਨੀ ਕੋਲ ਚੱਲਾਂਗੇ। ਚੱਲ ਗੁਸਿੰਦਰ ਜਾਂਦੇ ਨੇ ਸੱਚ। ਆ ਤਾਂ ਰੋਣ ਲੱਗ ਗਈ ਮੇਰਾ ਹੀ ਭਾਣਜੀ ਯਾਰ। ਉਹ ਪਾਲੀ ਖੜੀ ਆ ਅੱਗੇ, ਪਾਲੀ ਲਵੇ ਚੱਲਾਂਗੇ। ਆ ਦੇਖੋ ਰੋਣ ਲੱਗ ਰਹੀ ਹੈ। ਕੋਈ ਨਾ, ਕੋਈ ਨਾ, ਕੋਈ ਨਾ, ਪਾਲੀ ਲਵੇ ਚੱਲਾਂਗੇ। ਪਹਿਲਾਂ ਵੀ ਨਵੂ ਰੋਣ ਲੱਗ ਗਈ ਸੀ ਜਦੋਂ ਪਤਾ ਨਹੀਂ ਲੱਗਿਆ ਵੀ ਕਿੱਧਰ ਜਾਂਦੀ ਆ ਮੈਂ ਨਾ, ਹੁਣ ਹੱਸਣ ਲੱਗ ਗਈ, ਇਹਨੂੰ ਪਤਾ ਲੱਗ ਗਿਆ ਵੀ ਮੈਂ ਨਾਨਕੇ ਜਾਂਦੀ ਆ। ਹੈ ਨਵੂ, ਨਾਨਕੇ ਜਾਂਦੀ ਐ? ਕਿਹਦੇ ਕੋਲ ਜਾਵੇਂਗੀ? ਹੈਂ, ਪਾਲੀ ਕੋਲ? ਉਹ ਆਹ ਕੀ ਲਾ ਰੱਖਿਆ ਓਏ? ਹੁਣ ਇਹਨੂੰ ਪਤਾ ਲੱਗ ਗਿਆ ਵੀ ਮੈਂ ਨਾਨਕੇ ਜਾਂਦੀ ਆ। ਦੇਖ ਹੁਣ ਖੁਸ਼ ਹੋ ਰਹੀ ਆ, ਹੁਣ ਮੂਹਰੇ ਵਧੀਆ ਖੜੀ ਆ ਇਹ ਕਿ ਨਹੀਂ? ਲੈ ਵੀ ਪਹੁੰਚ ਗਏ ਆਪਾਂ ਘਰੇ। ਉਤਰ ਜਾ ਨਬੂ, ਉਤਰ ਜਾ, ਉਤਰ ਜਾ, ਇੱਧਰ ਦੀ ਆ ਜਾ, ਇੱਧਰ ਦੀ, ਇੱਥੋਂ ਦੀ ਇੱਥੇ। ਚਲੋ ਬਈ, ਅੰਦਰ ਖੜੀ ਆ ਨਾਨੀ ਹੋਰ। ਚੱਲ ਲੈ ਵੀ ਪਹੁੰਚ ਗਈ ਨਬੂ ਆਪਦੇ ਨਾਨਕੇ। ਗੇਟ ਖੋਲ ਲੈ, ਖੋਲ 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 ਖੋਲ। ਚੱਕ ਬਈ, ਕਿੱਥੇ ਐ ਤੋਲ ਨਾਨੀ, ਕਿੱਥੇ ਐ? ਅੱਗੇ ਚਲੋ ਚਲੋ, ਆ ਜਾਓ, ਆ ਜਾਓ, ਆ ਜਾਓ। ਹੋ ਅੰਦਰ ਨੇ ਅੰਦਰ। ਚੱਲ ਵੀ ਚੱਲ ਚੱਲ ਚੱਲ। ਚੱਕ ਬਈ, ਚੱਕ ਬਈ, ਆ ਗਈ। ਪਹਿਲਾਂ ਰੋਣ ਲੱਗ ਗਈ ਸੀ ਹਨਾ ਤੂੰ, ਹਨਾ ਨਬੂ? ਕਿੱਥੇ ਆ ਗਿਆ ਤੂੰ?
ਰੋ ਪਈ ਸੀ।
ਅੰਦਰ ਦੇਖ ਕੌਣ ਆ ਰਿਹਾ ਭਈਆ।
ਆ ਜਾ ਅੰਦਰ।
ਅੰਦਰ ਚੱਲ, ਅੰਦਰ ਨਾਨੀ ਬੈਠੀ ਆ, ਚੱਲ। ਚਲੋ ਬਈ ਚਲੋ, ਚਲੋ ਬਈ।
ਪੂਰੀ ਆਉਂਦੀ ਦੀ ਹੈ।
ਹੋਰ ਇਹ ਚੁੱਪੇ ਕਰ ਗਈ ਜਮਾ,
ਆ ਗਿਆ। ਆ ਗਿਆ।
ਨਾ ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਹੋਏ ਹੈ।
ਸੰਗਦੀ ਹੈ ਜੇ ਇਹ।
ਉਹ ਦੇਖਿਓ ਨਾਨਾ।
ਲੜੀਆਂ ਲੜੀ।
ਨਾਨੇ ਸਤਿ ਸ੍ਰੀ ਅਕਾਲ ਤਾਂ ਹਾਂ, ਮੂਰੇ ਬਿਠਾ ਕੇ ਲਿਆਏ।
ਹੂੰ।
A few moments later.
ਆ ਬੰਦਾ ਹੱਸਦਾ ਨਹੀਂ ਹੈਗਾ ਜਮਾਂ ਵੀ, ਆ ਦੇਖ ਜਮਾਂ ਨਹੀਂ ਹੱਸਦਾ ਹੈਗਾ।
ਜੱਟਾਂ ਵਾਲੀ।
ਹੈ ਰੇਸ ਓਏ, ਹੱਸਦਾ ਨਹੀਂ ਹੈਗਾ। ਲੈ ਆਹ ਦੇਖੋ, ਜਮਾਂ ਨਹੀਂ ਬੋਲਦਾ, ਜਮਾਂ ਵੀ
ਅੰਦਰ ਬਾਈ ਉੱਥੇ।
ਬੋਲਦਾ ਨਹੀਂ ਹੈਗਾ। ਹੈ ਬੋਲਦਾ ਨਹੀਂ। ਇਹ ਫੋਨ ਖੋਸਦੇ ਆ ਦੇਖ। ਹਾਂ ਹੱਸ ਲਿਆ ਓਏ, ਹੱਸ ਕੇ ਦਿਖਾ ਚੰਗਾ।
ਕੂਲਰ ਚੈੱਕ ਕਰੇ ਹੁਣ ਕਿਸੇ ਕਾ।
ਫੋਨ ਫੜਦਾ ਵੀ, ਇਹਨੂੰ ਫੋਨ ਦੀ ਆਦਤ ਪੈ ਗਈ ਹਨਾ ਨਾ। ਹੈਲੋ ਕਰ ਦੇਗਾ, ਹੈਲੋ ਤਾਂ ਕਰਦੇ, ਹੈਲੋ। ਹੈਲੋ ਨਹੀਂ ਕਰਦਾ, ਹੈਲੋ। ਹੱਸ ਪਿਆ ਹੁਣ ਤਾਂ। ਅਸੀਂ ਚਲਾਈ ਦੀ ਮੋਟਰ ਯਾਰ ਮੈਸਾਂ ਨਵਾਉਣ ਵਾਸਤੇ, ਤੇ ਮੋਟਰ ਸਾਡੀ ਇੱਧਰ ਲੱਗੀ ਹੋਈ ਹੈ, ਇੱਧਰੋਂ ਪੈਪ ਹੋ ਗਿਆ ਲੀਕ। ਆਹ ਦੇਖੋ ਪਾਣੀ, ਇਹ ਪਾਣੀ ਚੱਲ ਰਿਹਾ ਉਰੇ। ਇਹ ਢਿੱਲੀ ਹੈ, ਕਈ ਦਿਨ ਹੋ ਗਏ ਸੈਟਿੰਗ ਨਹੀਂ ਆਈ ਇਹਦੀ, ਤੇ ਉਧਰੋਂ ਪਾਣੀ ਨਿਕਲਣ ਲੱਗ ਰਿਹਾ। ਇਹਦਾ ਦਬ ਰਹੀ ਹੈ ਉਰੋਂ, ਇਹ ਤਾਂ ਬਦਲਣੀ ਪਊ। ਹੈਂ, ਇਹਦਾ ਪੈਪ ਇਹ ਪਾਟ ਰਹੀ ਹੈ, ਦੱਬ ਕੇ ਰੱਖਣੀ ਪਊਗੀ। ਆਪਾਂ ਚੱਕ ਲਿਆ ਏ ਪੇਚਕਸ ਤੇ ਮੋਟਰ ਕਰਤੀ ਹੈ ਬੰਦ। ਤੇ ਆ ਇੱਧਰੋਂ ਇਹ ਖੋਲਾਂਗੇ ਨਟ ਜਿਹਾ ਇਹਦਾ ਜਿਹੜਾ ਹੈ, ਇਹਨੂੰ ਢਿੱਲਾ ਕਰਕੇ ਫਿਰ ਦੇਖਦੇ ਹਾਂ ਕੀ ਇਹਦਾ ਉਹ ਬਣਦਾ। ਲੈ ਵੀ ਉੱਧਰੋਂ ਮੰਮੀ ਜਾ ਰਹੀ ਹੈ ਮੋਟਰ ਚਲਾਉਣ, ਦੇਖਦੇ ਆ ਹੁਣ ਚੱਲ ਪਈ ਮੋਟਰ ਤਾਂ। ਲੀਕ ਦੇਖੋ ਹੋਊਗਾ ਕਦਾਂ ਯਾਰ, ਮੂਹਰੋਂ ਪੈਪ ਦਬੀ ਹੋਈ ਹੈ ਤਾਂ ਕਰਕੇ ਖਾਓ ਭਰ ਜਾਂਦੀ ਹੈ। ਥੋੜਾ ਮੋਟਾ ਹੀ ਪਾਣੀ ਆਉਂਦਾ ਹੈ, ਦੇਖੋ ਇੰਨਾ ਜ਼ਿਆਦਾ ਨਹੀਂ ਆਉਂਦਾ ਹੈਗਾ, ਕਿਉਂਕਿ ਉਰੋਂ ਪੈਪ ਹੈ ਜਿਹੜੀ ਪਾਟ ਰਹੀ ਆ ਇੱਥੋਂ ਹੀ, ਪਰ ਆਪਾਂ ਨੇ ਅੱਗੇ ਕਰਤੀ ਇਹ। ਥੋੜਾ ਥੋੜਾ ਹੀ ਆਉਂਦਾ, ਮਾੜਾ ਮਾੜਾ। ਰੋਟੀ ਖਾ ਕੇ ਛੇੜਿਆ ਆਪਾਂ ਨੇ ਮੋਟਰਸਾਈਕਲ ਤੇ ਹੁਣ ਜਾਂਦਾ ਮੈਂ ਲਹਿਰਾ ਗਾਗਾ ਤੇ ਮੰਮੀ ਦੀ ਮੈਡੀਸਨ ਲੈ ਕੇ ਆਣੀ ਹੈ ਤੇ 15 ਕੁ ਦਿਨਾਂ ਦੀ ਹੈਮੋਪੈਥਿਕ ਵਾਲੇ ਡਾਕਟਰ ਨੇ ਜਿਹੜੇ ਉਹਨਾਂ ਕੋਲੋਂ, ਤੇ ਮੈਸੇਜ ਕਰਤਾ ਸੀ ਉਹਨਾਂ ਨੂੰ, ਪੈਕ ਬੁੱਕ ਕਰਕੇ ਰੱਖ ਦੇਣਗੇ ਹਨਾ। ਤੇ ਚਲੋ ਚੱਲਦੇ ਹਾਂ ਆਪਾਂ ਲਹਿਰਾ ਗਾਗਾ। ਇੱਧਰਲੀ ਸਾਈਡ ਵੀ ਰਾਹ ਪਿੰਡ 'ਚ ਵੀ ਮੀਂਹ ਬਹੁਤ ਪੈ ਗਿਆ ਨਾ। ਆਹ ਦੇਖੋ ਕਿੰਨਾ ਕਿੰਨਾ ਪਾਣੀ ਖੜਿਆ ਉਰੇ ਲਹਿਰਾ ਵਾਲੀ ਸਾਈਡ ਆ, ਖੰਡੇਵਾ ਦੇ ਪਿੰਡ। ਲਓ ਜੀ, ਆਪਾਂ ਪਹੁੰਚ ਗਏ ਲਹਿਰਾ ਗਾਗਾ ਤੇ ਹੁਣ ਲੈ ਕੇ ਆਉਂਦੇ ਆਪਾਂ ਮੈਡੀਸਨ। ਤੇ ਲਹਿਰੇ ਗਾਗੇ ਦੀ ਜਿਹੜੀ ਬਾਜ਼ਾਰ ਹੈ ਜਾਂ ਮਾਰਕੀਟ ਹੈ, ਇੱਥੋਂ ਸਟਾਰਟ ਹੁੰਦੀ ਹੈ। ਮੋਟਰਸਾਈਕਲ ਖੜਾ ਤਾਂ ਆਪਾਂ ਨੇ ਇੱਧਰ, ਤੇ ਇੱਧਰ ਆ ਗਿਆ ਡਾਕਟਰ ਜਵੇਸ਼ ਅਰੋੜਾ, ਇੱਥੋਂ ਲੈ ਕੇ ਜਾਵਾਂਗੇ ਆਪਾਂ ਮੈਡੀਸਨ। ਅੰਦਰ ਚੱਲਦੇ ਹਾਂ, ਆਜੋ।
A few moments later.
ਦਵਾਈ ਆਪਾਂ ਨੇ ਲੈ ਲਈ ਆ ਤੇ ਹੁਣ ਚੱਲਦੇ ਆਂ ਵਾਪਸ ਆਪਾਂ ਘਰ ਨੂੰ। ਟਾਈਮ ਨਾਲ ਹੀ ਮਿਲ ਗਈ, ਪਹਿਲਾਂ ਮੈਂ ਮੈਸੇਜ ਕਰ ਰੱਖਿਆ ਸੀ WhatsApp ਤੇ। ਲਓ ਜੀ, ਲਹਿਰੇ ਆਪਾਂ ਮੈਡੀਸਨ ਲੈ ਲਈ ਸੀ ਤੇ ਰਸਤੇ 'ਚ ਆਪਣੇ ਮਿੱਤਰ ਦੀ ਹੈ ਸ਼ੌਪ ਤੇ ਉਹਦੇ ਕੋਲ ਬਹਿ ਗਏ ਆਪਾਂ, ਕਰਮਜੀਤ।
ਤੇ ਏਸੀ ਉਸੀ ਰਿਪੇਅਰ ਕਰਦਾ, ਏਸੀ ਹੋ ਗਿਆ, ਫਰਿੱਜ ਹੋ ਗਿਆ, ਕੂਲਰ ਹੋ ਗਿਆ। ਲਹਿਰੇ ਜਦੋਂ ਆਪਾਂ ਖਾਈ ਤੋਂ ਲਹਿਰੇ 'ਚ ਐਂਟਰ ਕਰਦੇ ਹਾਂ ਤੇ ਇੱਥੇ ਦੀ ਸ਼ਾਪ ਹੈ ਕਰਮਜੀਤ ਇਲੈਕਟ੍ਰੋਨਿਕਸ। ਕਿਉਂ ਕਰਮਜੀਤ, ਠੀਕ ਠਾਕ ਹੈ?
ਹਾਂਜੀ ਹਾਂ। ਹਾਂਜੀ ਹਾਂ, ਵਧੀਆ ਜੀ।
ਵਧੀਆ ਚੱਲ ਰਿਹਾ ਕੰਮ?
ਹਾਂ, ਚੱਲੀ ਜਾਂਦਾ ਜੀ ਵਧੀਆ।
ਬੰਦਾ ਘੈਂਟ ਹੈ। ਪਹਿਲਾਂ ਮਿਲਿਆ ਕਰਦੇ ਨੂੰ ਜਦੋਂ ਲਹਿਰੇ ਆਇਆ ਕਰਦਾ ਮੈਂ, ਹੁਣ ਘੱਟੋ ਘੱਟ 2-3 ਮਹੀਨਿਆਂ ਬਾਅਦ ਮਿਲਿਆ ਇਹਨੂੰ। ਆਹ ਦੇਖੋ ਅਸੈਸਰੀ ਪਈ ਆ ਸਾਰੀ ਇਹਦੇ ਕੋਲ, ਏਸੀ ਵਾਲੀ, ਫਰਿੱਜਾਂ ਵਾਲੀ, ਕੂਲਰਾਂ ਵਾਲੀ, ਸਾਰਾ ਕੁਝ ਕੰਮ A to Z ਕਰਦਾ। ਉਹ ਸਾਹਮਣੇ ਫਰਿੱਜ ਪਿਆ ਤੇ ਗਰਮੀ ਦਾ ਸੀਜ਼ਨ ਆ ਰਿਹਾ ਹੁਣ ਤਾਂ ਇਹਨੇ ਪੈਸੇ ਵੱਢਣ ਦੀ ਹੈ ਇਹ। ਲੋ ਬਈ, ਮੈਂ ਆਪਣੇ ਮਿੱਤਰ ਕੋਲੋਂ ਪੀ ਕੇ ਪਾਣੀ ਪੂਣੀ ਆਪਾਂ ਆ ਗਏ ਵਾਪਸ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਨਾ। ਤੇ ਹੁਣ ਚੱਲੇ ਆਂ ਵਾਪਸ ਆਪਾਂ ਪਿੰਡ ਨੂੰ ਤੇ ਨਾਲੇ ਪਾਉਂਦੇ ਆਪਾਂ ਪੈਟਰੋਲ। ਯਾਰ ਆਹ ਮਿੱਟੀਆਂ ਟਰਾਲੀਆਂ ਤੇ ਕਿੰਨੇ ਕਿੰਨੀ ਮਿੱਟੀ ਉੱਡਦੀ ਜਾਂਦੀ ਆ, ਅੱਖਾਂ 'ਚ ਪੈਂਦੀ ਆ। ਬਿਨਾਂ ਐਨਕਾਂ ਵਾਲਿਆਂ ਤਾਂ ਪੱਟੀ ਮੇਸ ਕਰਦਾ ਮੇਰੇ ਅੱਖਾਂ ਦੀ ਇਹ। ਉਹ ਆ ਗਿਆ ਪੰਪ ਸਾਹਮਣੇ, ਆਪਾਂ ਪੈਟਰੋਲ ਪਵਾਉਂਦੇ ਆ ਪਹਿਲਾਂ।
A few moments later.
ਲੋ ਵੀ, ਲਹਿਰੇ ਤੋਂ ਆ ਗਈ ਸੀ ਵਾਪਸ ਘਰੇ ਆਪਾਂ ਤੇ ਪੀ ਰਹੇ ਆ ਠੰਡਾ ਠੰਡਾ ਵਾਟਰ। ਲੈ ਵੀ, ਮੈਂ ਜਵਾਨਾ ਆਈਸਕ੍ਰੀਮ ਹੋਮਮੇਡ ਦੁਪਹਿਰ ਦੇ ਟਾਈਮ। ਖੰਡ ਆਪਾਂ ਨੇ ਪਾ ਲਈ ਤੇ ਹੁਣ ਇਹਦੇ ਨਾਲ ਇਹਨੂੰ ਖੰਡ ਨੂੰ ਘੋਲਾਂਗੇ। ਲੈ ਵੀ, ਖੰਡ ਆਪਾਂ ਨੇ ਇਹ 'ਚ ਘੋਲਤੀ ਹੈ ਤੇ ਇਹਨੂੰ ਹੁਣ ਕੱਢਦੇ ਆਪਾਂ ਬਾਹਰ। ਤੇ ਹੁਣ ਆਹ ਪੂਣੀ ਰਾਹੀਂ ਆਪਾਂ ਪਾਵਾਂਗੇ ਇਹਨੂੰ ਗਲਾਸ 'ਚ, ਕਿਉਂਕਿ ਇਹਦੇ ਵਿੱਚ ਐਂ ਲੱਗੇ ਮਾੜੀ ਮਾੜੀ ਖੰਡ ਜਿਹੀ 'ਚ ਕੁਝ ਹੈਗਾ ਤੀ। ਹੁਣ ਆਪਾਂ ਰੱਖਦੇ ਹਾਂ ਇਹਨੂੰ ਫਰਿੱਜ 'ਚ। ਖੋਲ੍ਹ ਕੇ ਇਹਦਾ ਢੱਕਣ ਤੇ ਆਹ ਰੱਖਤੀ ਆਪਾਂ ਨੇ ਫਰਿੱਜ 'ਚ ਆਈਸਕ੍ਰੀਮ ਜੰਮਣ ਵਾਸਤੇ। ਇੱਧਰ ਲਾਤਾ ਆਪਾਂ ਟਾਪਾ। ਲਓ ਜੀ, ਦੁਪਹਿਰ ਦੇ ਵੱਜ ਗਏ 2 ਤੇ ਹੁਣ ਆਪਾਂ ਰਲਾਉਂਦੇ ਹਾਂ ਤੂੜੀ। ਧੁੱਪ ਬਹੁਤ ਜ਼ਿਆਦਾ ਅੱਜ ਤਾਂ, ਸਵੇਰੇ ਸਵੇਰੇ ਠੰਡ ਦੀ, ਉਦੋਂ ਬਾਅਦ ਤਾਂ ਧੁੱਪੇ ਕਰਤੀ ਰੱਬ ਨੇ। ਖੋਲ੍ਹਿਆ ਗੇਟ ਆਪਾਂ ਨੇ ਤੇ ਚੱਕਿਆ ਟੋਕਰਾ। ਲੈ ਵੀ, ਸਾਈਕਲ ਦਾ ਲਾ ਲਿਆ ਆਪਾਂ ਨੇ ਸਟੈਂਡ। ਹੁਣ ਰੱਖਦੇ ਹਾਂ ਆਪਾਂ ਥੈਲਾ ਦਾਣੇ ਵਾਲਾ। ਰਖਾ ਦੇ ਲੈ, ਬਸ ਇੱਧਰੋਂ ਚੱਕ ਲੈ।
ਸਿੱਧੀ ਰੱਖ ਦੇ।
ਨਾ ਹੀ ਧਰ ਲੈ ਸਿੱਧਾ ਨਹੀਂ ਸੂਤਾਂ ਦਾ ਹੀ ਧਰ।
ਕਿਵੇਂ? ਕਿਵੇਂ? ਹਾਂ ਚੱਲ ਚੱਲ ਖਿੱਚ ਤੇਰੇ ਕੋਲ।
ਐਂ ਜਿਵੇਂ
ਧੁੱਪੇ ਧੁੱਪੇ ਆਪਾਂ ਨੇ ਛੇੜ ਲਿਆ ਸਾਈਕਲ ਤੇ ਆਪਾਂ ਚੱਲੇ ਆਂ ਦਾਣਾ ਰੱਖਣ ਚੱਕੀ ਤੇ। ਕਈ ਦਿਨ ਹੋ ਗਏ ਹਨਾ, ਮੁੱਕਣ ਵਾਲਾ ਹੋ ਰਿਹਾ ਸੀ, ਸੋਚਿਆ ਵੀ ਅੱਜ ਰੱਖਿਆ ਹੀ ਏ। ਗਰਮੀ ਬਹੁਤ ਹੈ ਤੇ ਇੱਕ ਹਵਾ ਚੱਲ ਰਹੀ ਏ, ਸਾਈਕਲ ਮਸਾਂ ਤੁਰਦਾ। ਹੁਣ ਪੈ ਗਿਆ ਹਵਾ ਦਾ ਫਰਕ ਆ ਨਾ, ਵਾਪਸ ਜਾਣ ਲੱਗੇ ਦੇਖੋ ਹੁਣ ਕਿੰਨੀ ਸਪੀਡ ਤੇ ਜਾ ਰਿਹਾ ਜਮਾ। ਪਹਿਲਾਂ ਹਵਾ ਮੂਰਲੀ ਸੀ ਤਾਂ ਕਰਕੇ ਜ਼ੋਰ ਲਵਾਉਂਦਾ ਸੀ ਇਹ।
ਇਹਨੇ ਬਾਹਰ ਜੇ ਚ ਡੇਗ ਡੇਗ ਕੇ ਆਈਆਂ ਫੇਰ ਮੈਂ ਚਕਾ ਕੇ ਫਿਰ ਮੈਂ ਧਰਾਉਂ ਹੌਲੀ ਹੌਲੀ ਉਹਨਾਂ ਕਿਤੇ ਗੜ ਤੋਂ।
ਪੌਣਾ ਕੁ ਥੈਲਾ ਕਰਦਿਆ ਕਰ ਬਸ। ਆਪਾਂ ਪਹੁੰਚ ਗਿਆ ਕੋਠੇ ਤੇ, ਤੇ ਆਹ ਥੈਲੇ ਲਿਆਏ ਆ ਭਰ ਕੇ, ਦੋ ਤਿੰਨ ਥੈਲੇ ਹੋਰ ਰੱਖੇ ਨੇ। ਤਾਂ ਜਿਹੜੀਆਂ ਇਹ ਚਾਦਰਾਂ ਪਈਆਂ ਹੋਈਆਂ ਨਾ, ਇਹਦੇ ਉੱਪਰ ਰੱਖਾਂਗੇ, ਕਿਉਂਕਿ ਰਾਤ ਜਦੋਂ ਹਨੇਰੀ ਦੀ ਹਨੇਰੀ ਕਰਕੇ ਇਹ ਉੱਪਰ ਥੱਲੇ ਉੱਠਦੀਆਂ ਤੀਆਂ। ਇਹ ਤਾਂ ਐਂ ਲੈਣ ਬਾਅਦ ਤਿੰਨ ਚਾਰ ਥੈਲੇ ਰੱਖ ਦਾਂਗੇ ਮਿੱਟੀ ਦੇ ਭਰ ਕੇ। ਇੱਕ ਥੈਲਾ ਆਪਾਂ ਚੱਕ ਲਿਆਏ ਤੇ ਦੋ ਥੈਲੇ ਤਿੰਨ ਥੈਲੇ ਹੋਰ ਚੱਕ ਲਿਆਉਂਦੇ ਆ ਥੱਲੋਂ। ਆਹ ਰੱਖ ਦਿੱਤੇ ਤਿੰਨ ਥੈਲੇ ਆਪਾਂ ਨੇ, ਤੇ ਇਹਦੇ ਨਾਲ ਜਿਹੜੀ ਦਾਬ ਪੈ ਜੂਗੀ ਇਹ ਸ਼ੀਟਾਂ ਦੇ ਉੱਪਰ, ਕਿਉਂਕਿ ਵਿਚਾਲੇ ਤਾਂ ਇਹਦੇ ਹੈਗੇ ਗਰਿੱਲ ਜਿਹੀ ਲੱਗੀ ਹੋਈ ਹੈ, ਸਾਈਡ ਤੇ ਨਹੀਂ ਹੈਗੀ ਦੀ, ਤਾਂ ਇਹਦੇ ਕਰਕੇ ਵਜਨ ਕਰਕੇ ਇਹ ਉੱਪਰ ਥੱਲੇ ਨਹੀਂ ਹੋਣਗੀਆਂ। ਉੱਪਰੋਂ ਆ ਗਏ ਸੀ ਨੀਚੇ ਆਪਾਂ, ਤੇ ਆਪਾਂ ਫਰਿੱਜ ਖੋਲ੍ਹ ਕੇ ਦੇਖਦੇ ਹਾਂ ਵੀ ਆਹ ਆਈਸਕ੍ਰੀਮ ਹੈ ਜਿਹੜੀ ਉਹ ਤਿਆਰ ਹੋ ਗਈ ਜਾਂ ਨਾ। ਨਾ, ਹਜੇ ਗਿੱਲੀ ਪਈ ਹੈ, ਤਿਆਰ ਨਹੀਂ ਹੋਈ ਹੈਗੀ, ਬਹੁਤ ਟਾਈਮ ਲੱਗੂਗੀ, ਸ਼ਾਮ ਨੂੰ ਤਿਆਰ ਹੋਊ ਮੈਨੂੰ ਲੱਗਦਾ। ਕਿਵੇਂ ਲੱਗੀ ਜੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। Thank you.